ਦੇ ਵਿੱਚ ਇਹ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੈਂਪ ਲਗਾਇਆ ਗਿਆ ਹੈ। ਅਸੀਂ ਹਰ ਹਫਤੇ ਹੀ ਜ਼ਿਲ੍ਹੇ ਦੇ ਵਿੱਚ ਦੋ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਹਾਂ। ਇਹਨਾਂ ਕੈਂਪਸ ਦਾ ਮਕਸਦ ਇਹੀ ਹੈ ਕਿ ਸਾਰਾ ਪ੍ਰਸ਼ਾਸਨ, ਇੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਮਹਿਕਮੇ ਆਏ ਨੇ, ਲੋਕਾਂ ਦੇ ਕੋਲ ਆ ਕੇ, ਉਹਨਾਂ ਦੇ ਦੁਆਰ ਤੇ ਆ ਕੇ ਉਹਨਾਂ ਦੀ ਜੋ ਵੀ ਸਮੱਸਿਆਵਾਂ ਨੇ, ਜੋ ਵੀ ਐਪਲੀਕੇਸ਼ਨਸ ਨੇ, ਦਰਖਾਸਤਾਂ ਨੇ, ਉਹਨਾਂ ਦਾ ਮੌਕੇ ਤੇ ਹੱਲ ਕੀਤਾ ਜਾਵੇ। ਇਸ ਪਿੰਡ ਦੇ ਵਿੱਚ ਇੱਥੇ ਦੀ ਪੰਚਾਇਤ ਦੇ ਨਾਲ ਆਸ-ਪਾਸ ਦੇ ਤਿੰਨ ਚਾਰ ਪਿੰਡਾਂ ਦੀ ਔਰ ਪੰਚਾਇਤ ਆਈ ਹੈ। ਜਿੰਨੇ ਵੀ ਇੱਥੇ ਅੱਜ ਸਾਨੂੰ ਐਪਲੀਕੇਸ਼ਨਸ ਪ੍ਰਾਪਤ ਹੋਈਆਂ ਨੇ, ਸਾਰੀ ਹੀ ਐਪਲੀਕੇਸ਼ਨਸ ਦੇ ਉੱਤੇ ਜਿੰਨੀ ਮੌਕੇ ਤੇ ਹੱਲ ਹੋ ਸਕਦੀ ਹੈ ਮੌਕੇ ਤੇ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਹਦਾ ਲਗਾਤਾਰ ਫੋਲੋ ਅਪ ਹੁੰਦਾ ਹੈ ਸਾਰੀ ਹੀ ਦਰਖਾਸਤਾਂ ਦਾ, ਤਾਂ ਕਿ ਲੋਕਾਂ ਨੂੰ ਉਹਨਾਂ ਦੀ ਸਮੱਸਿਆ ਦਾ ਹੱਲ ਮਿਲ ਸਕੇ। ਅੱਜ ਦੇ ਇਸ ਕੈਂਪ ਦੇ ਵਿੱਚ ਐਸਐਸਪੀ ਸਾਹਿਬ ਵੀ ਆਏ ਨੇ, ਜਿਨ੍ਹਾਂ ਨੇ ਨਸ਼ਿਆਂ ਬਾਰੇ ਲੋਕਾਂ ਨੂੰ ਅਵੇਅਰ ਕੀਤਾ ਹੈ। ਮੇਰੀ ਸਾਰੇ ਹੀ ਲੋਕਾਂ ਨਾਲ ਇਹ ਅਪੀਲ ਹੈ ਕਿ ਜਿਹੜੀ ਨਸ਼ੇ ਦੇ ਖਿਲਾਫ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਜੋ ਲੜਾਈ ਹੈ, ਉਸ ਦੇ ਵਿੱਚ ਸਾਡੇ ਨਾਲ ਮਿਲ ਕੇ ਇਸ ਲੜਾਈ ਨੂੰ ਅਸੀਂ ਲੜੇ, ਤਾਂ ਕਿ ਅਸੀਂ ਪੰਜਾਬ ਤੋਂ ਨਸ਼ਾ ਖਤਮ ਕਰ ਸਕਣ। ਸਾਰੇ ਦਾ ਬਹੁਤ ਬਹੁਤ
ਮੈਮ, ਕਿੰਨੀਆਂ ਪ੍ਰੋਬਲਮ ਸਾਹਮਣੇ ਆਈਆਂ ਨੇ ਜੀ?
ਚਕਵਾਲ ਪਿੰਡ।
ਜੀ।
ਔਰ
ਗਿਣਤੀ ਹਲੇ ਚੱਲ ਰਹੀ ਹੈ, ਐਪਲੀਕੇਸ਼ਨਸ ਲਈ ਜਾ ਰਹੀਆਂ ਨੇ, ਤਿੰਨ ਵਜੇ ਤੱਕ ਕੈਂਪ ਚੱਲੇਗਾ। ਜ਼ਿਆਦਾਤਰ ਜਿਹੜੀ ਦਰਖਾਸਤਾਂ ਨੇ ਉਹ ਨਾਲੇ ਦੀ ਸਫਾਈ ਜਾਂ ਪਿੰਡ 'ਚ ਪਾਣੀ ਇਕੱਠਾ ਹੁੰਦਾ, ਇਸ ਤਰ੍ਹਾਂ ਦੀ ਦਰਖਾਸਤਾਂ ਨੇ, ਕੁਝ ਰਾਸ਼ਨ ਕਾਰਡ ਨਾਲ ਸੰਬੰਧਿਤ ਦਰਖਾਸਤਾਂ ਨੇ, ਸਾਰੇ ਦੇ ਹੀ ਅਸੀਂ ਹੱਲ ਕਰਾਂਗੇ।
ਮੈਡਮ, ਹੁਸ਼ਿਆਰਪੁਰ ਖਲੋਤੇ ਦੀ ਸ਼ਿਕਾਇਤ ਜਿਹੜੀ ਨਾ ਲਾਸਟ ਮੇਰੇ ਫਾਈਵ ਇਅਰ ਤੋਂ ਚੱਲਦੀ ਪਈ ਹੈ, ਨਹੀਂ ਹੋ ਰਹੀ।
ਪਾਣੀ, ਪੀਣ ਵਾਲੇ ਪਾਣੀ ਦੀ ਨਾ,
ਹਾਂ, ਪੀਣ ਵਾਲੇ ਪਾਣੀ ਦੇ ਪਲੱਸ ਗਲੀਆਂ ਨਾਲੀਆਂ ਦੀ ਨਾ ਪ੍ਰੋਬਲਮ।
ਦੇਖੋ ਪੀਣ ਵਾਲੇ ਪਾਣੀ ਦੀ ਮੇਰੀ ਹੁਣੇ ਐਕਸੇ ਨਾਲ ਗੱਲ ਹੋਈ ਹੈ, ਅੱਜ ਹੀ ਮੌਕਾ ਦੇਖਿਆ ਜਾਏਗਾ ਤੇ ਗਲੀਆਂ ਨਾਲੀਆਂ ਵੀ ਬੀਡੀਪੀਓ ਸਾਹਿਬ ਜੋ ਹੈ ਆਪਣੀ ਟੀਮ ਦੇ ਨਾਲ ਹੁਣ ਕੈਂਪ ਤੋਂ ਨਿਕਲ ਕੇ ਸਿੱਧਾ ਮੌਕਾ ਦੇਖਣਗੇ। ਹੁਸ਼ਿਆਰਪੁਰ ਕਲੋਤਾ ਦੀ ਵੀ ਆਈ ਹੈ, ਨਾਲ ਦਾ ਮੇਰੇ ਖਿਆਲ ਬਹਾਦਰਪੁਰ ਕੋਈ ਪਿੰਡ ਹੈ, ਉੱਥੇ ਦੀ ਵੀ ਸਮੱਸਿਆਵਾਂ ਆਈ ਹੈ। ਸਾਰੇ ਹੀ ਮੌਕੇ ਅੱਜ ਦੇਖ ਕੇ ਜੋ ਵੀ ਕੰਮ ਹੋਣ ਵਾਲਾ ਹੈ ਉਹ ਮੌਕੇ ਤੇ ਕੀਤਾ ਜਾਏਗਾ।
ਠੀਕ ਹੈ।
ਅੱਜ ਅਸੀਂ ਪਿੰਡ ਹਰਸੇ ਕਲੋਤਾ ਅ, ਪੁਲਿਸ ਸਟੇਸ਼ਨ ਮੁਕੇਰੀਆਂ ਦੇ ਵਿੱਚ ਆਏ ਹਾਂ, ਜਿੱਥੇ ਸਰਕਾਰ ਆਪਕੇ ਦੁਆਰ ਪ੍ਰੋਗਰਾਮ ਵਿੱਚ ਮਾਨਯੋਗ ਡੀਸੀ ਸਾਹਿਬ ਹੁਸ਼ਿਆਰਪੁਰ ਤੋਂ ਇੱਥੇ ਆਏ ਹੈਗੇ ਤੇ ਬਾਕੀ ਸਾਰੇ ਡਿਪਾਰਟਮੈਂਟਸ ਦੇ ਲੋਕ ਵੀ ਇੱਥੇ ਹੈਗੇ। ਤੇ ਅ, ਅਸੀਂ ਇਹਨੂੰ ਅ, ਸਰਕਾਰ ਆਪਕੇ ਦੁਆਰ ਪ੍ਰੋਗਰਾਮ ਨੂੰ ਇੰਟੀਗ੍ਰੇਟ ਕੀਤਾ ਹੈਗਾ ਜਿਹੜੀ ਨਸ਼ਿਆਂ ਦੇ ਖਿਲਾਫ ਸਾਡੀ ਮੁਹਿੰਮ ਹੈਗੀ ਉਹਦੇ ਨਾਲ। ਤੇ ਇੱਥੇ ਸਾਰੇ ਲੋਕਾਂ ਦੇ ਨਾਲ ਇੰਟਰੈਕਸ਼ਨ ਕੀਤਾ ਗਿਆ, ਉਹਨਾਂ ਨੂੰ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈਗੀ ਉਹਦੇ ਬਾਰੇ ਜਾਗਰੂਕ ਵੀ ਕੀਤਾ ਗਿਆ। ਅ, ਪੁਲਿਸ ਵੱਲੋਂ ਸਾਰਾ ਸਪੋਰਟ ਉਹਨਾਂ ਨੂੰ ਦਿੱਤਾ ਜਾ ਰਿਹਾ ਹੈਗਾ ਤੇ ਉਹਦੇ ਬਾਰੇ ਉਹਨਾਂ ਨੂੰ ਅਵੇਅਰ ਵੀ ਕੀਤਾ ਗਿਆ। ਨਾਲ ਹੀ ਲੋਕਾਂ ਨੂੰ ਦੱਸਿਆ ਗਿਆ ਕਿ ਸੀਕ੍ਰੇਟ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰਨ, ਸੋ that ਕਿ ਅਸੀਂ ਨਸ਼ੇ ਵੇਚਣ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਕਰ ਸਕੀਏ। ਇਸ ਦੇ ਨਾਲ ਲੋਕਾਂ ਨੂੰ ਆਹ ਵੀ ਅਪੀਲ ਕੀਤੀ ਗਈ ਕਿ ਜਿਹੜੇ ਬੱਚੇ ਨਸ਼ੇ ਦੇ ਦਲਦਲ 'ਚ ਫਸ ਕੇ ਨਸ਼ਾ ਕਰਨ ਦੇ ਆਦੀ ਹੋ ਗਏ ਹਨ ਬਟ ਵੇਚ ਨਹੀਂ ਰਹੇ ਹੈਗੇ ਆਗੇ, ਉਹਨਾਂ ਨੂੰ ਮੋਟੀਵੇਟ ਕਰਕੇ ਜਿਹੜਾ ਹੈਗਾ ਡੀ ਐਡਿਕਸ਼ਨ ਸੈਂਟਰ ਤੇ ਸਰਕਾਰੀ ਓਟ ਸੈਂਟਰ ਤੇ ਲਿਜਾ ਕੇ ਉਹਨਾਂ ਦਾ ਰਜਿਸਟ੍ਰੇਸ਼ਨ ਕਰਾ ਕੇ ਉਹਨਾਂ ਦੀ ਸਰਕਾਰੀ ਗੋਲੀ ਸਟਾਰਟ ਕਰਵਾਈ ਜਾਏ ਔਰ ਧੀਰੇ ਧੀਰੇ ਜਿਹੜਾ ਹੈਗਾ ਉਹ ਗੋਲੀ ਟੇਪਰ ਆਫ ਹੋ ਕੇ ਉਹ ਨਸ਼ਾ ਮੁਕਤ ਹੋ ਸਕਣ। ਇਹਦੇ ਵਾਸਤੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈਗੀ, ਮੋਟੀਵੇਟ ਕੀਤਾ ਗਿਆ ਹੈਗਾ। ਲੋਕਾਂ ਦਾ ਕਾਫੀ ਪੋਜ਼ਿਟਿਵ ਰੈਸਪੌਂਸ ਇੱਥੇ ਰਿਹਾ ਹੈਗਾ ਤੇ ਪਿੰਡ ਜਿਹੜਾ ਹੈਗਾ ਉੱਥੇ ਦੱਸਿਆ ਗਿਆ ਹੈਗਾ ਕਿ ਐਸ ਸੱਚ ਕੋਈ ਨਸ਼ੇ ਦੀ ਕੰਪਲੇਂਟ ਨਹੀਂ ਹੈਗੀ, ਫਿਰ ਵੀ ਜਿਹੜਾ ਕੋਈ ਸੀਕ੍ਰੀਟ ਇਨਫੋਰਮੇਸ਼ਨ ਸ਼ੇਅਰ ਕਰੇਗਾ, ਅਸੀਂ ਉਹਨਾਂ ਦੇ ਨਾਲ ਮਿਲ ਕੇ ਕਾਰਵਾਈ ਕਰਾਂਗੇ। Thank you.
ਆਪਣਾ ਜੀ?
ਮੇਰਾ ਨਾਮ ਮੁਸਕਾਨ ਹੈ।
ਮੁਖਤਾਰ ਜੀ, ਕਿੱਧਰ ਆਏ ਸੀ ਤੁਸੀਂ, ਕਿਸ ਕੰਮ ਲਈ ਆਏ ਸੀ?
ਮੇਰਾ ਕੰਮ ਸੀ ਕਿ ਰਾਸ਼ਨ ਕਾਰਡ ਤੇ ਆਪਣਾ ਨਾਮ ਚੜਵਾਉਣਾ ਸੀ ਤੇ ਪਿੰਡ ਸਦੁਲਪੁਰ ਕਲੋਤਾ ਵਿੱਚ ਕੈਂਪ ਲੱਗਿਆ ਹੋਇਆ ਸੀ, ਜਿੱਥੋਂ ਕਿ ਸਾਨੂੰ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਸੀ, ਜਿਸ ਤਰ੍ਹਾਂ ਕਿ ਮੈਡੀਕਲ ਸਹੂਲਤਾਂ, ਖੇਤੀਬਾੜੀ ਦੀਆਂ ਸਹੂਲਤਾਂ। ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣੇ ਚਾਹੀਦੇ ਨੇ। Thank you.